ਅੱਜ ਆਪਾਂ ਬਣਾ ਰਹੇ ਹਾਂ ਜੀ ਇਹ ਦੇਸੀ ਪੂੜੇ ਗੁੜ ਵਾਲੇ ਤਵੇ ਦੇ ਉੱਤੇ ਜਿਹੜੇ ਆਪਾਂ ਤਿਆਰ ਕਰਾਂਗੇ ਤੇ ਉਹ ਆਟੇ ਤੋਂ ਤਿਆਰ ਕਰਾਂਗੇ ਤੇ ਦੇਸੀ ਤਰੀਕੇ ਦੇ ਨਾਲ ਆਪਾਂ ਬਣਾਵਾਂਗੇ। ਤੁਸੀਂ ਅੱਗੇ ਸਾਰਾ ਵੀਡੀਓ 'ਚ ਦੇਖਿਓ ਕਿ ਆਪਾਂ ਔਜ਼ਾਰ ਵੀ ਸਾਰੇ ਦੇਸੀ ਇਹਦੇ ਵਿੱਚ ਵਰਤਾਂਗੇ ਤੇ ਤਰੀਕਾ ਵੀ ਸਾਰਾ ਆਪਾਂ ਦੇਸੀ ਇਹਦੇ ਵਿੱਚ ਆਪਾਂ ਵਰਤਾਂਗੇ। ਇਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕਰਨਾ ਵਾ, ਅੱਗੇ ਤੁਸੀਂ ਸਾਰਾ ਵੀਡੀਓ 'ਚ ਦੇਖਿਓ ਜੀ। ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ ਗੁੜ ਵਾਲੇ ਤਵੇ ਵਾਲੇ ਪੂੜੇ। ਤੇ ਆਓ ਜੀ ਆਪਾਂ ਦੇਖਦੇ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਹੁਤ ਨਜ਼ਾਰੇ ਵਾਲੀ ਹੋਣ ਵਾਲੀ, ਕਿਉਂਕਿ ਉੱਪਰ ਮੌਸਮ ਇੰਨਾ ਸੋਹਣਾ ਵਾ, ਦੇਖੋ ਬੱਦਲ ਵੀ ਕਿੰਨਾ ਤੇ ਨਿੱਕੀ ਨਿੱਕੀ ਕਣੀ ਦਾ ਜਿਹੜਾ ਮੀਂਹ ਪਈ ਜਾਂਦਾ। ਸਾਉਣ ਦੇ ਮਹੀਨੇ ਦੇ ਵਿੱਚ ਜਿਹੜਾ ਇਹ ਮੀਂਹ ਆਉਂਦਾ ਹੁੰਦਾ ਸੀਗਾ ਤੇ ਉਦੋਂ ਜਿਹੜੀਆਂ ਪੁਰਾਣੀਆਂ ਬੀਬੀਆਂ ਬਣਾਉਂਦੀਆਂ ਹੁੰਦੀਆਂ ਸੀ ਖੀਰ ਪੂੜੇ, ਤੇ ਅੱਜ ਆਪਾਂ ਉਹੀ ਬਣਾਵਾਂਗੇ ਖੀਰ ਪੂੜੇ। ਵੈਸੇ ਜਿੱਥੇ ਖੀਰ ਪੂੜੇ ਜਿਹੜੇ ਆ ਉਹ ਚੁੱਲ੍ਹੇ ਤੇ ਬਣਾਵਾਂਗੇ, ਜਿਵੇਂ ਤਵੇ ਵਾਲੇ ਪੂੜੇ। ਤਵੇ ਵਾਲੇ ਪੂੜੇ ਦੇ ਵਾਸਤੇ ਆਪਾਂ ਜਿਵੇਂ ਪੁਰਾਣੀਆਂ ਬੀਬੀਆਂ ਜਿਹੜੀ ਚੀਜ਼ ਨਾਲ ਉਹਨੂੰ ਐ ਫੈਲਾਉਂਦੀਆਂ ਹੁੰਦੀਆਂ ਸੀ, ਉਹ ਹੁੰਦੇ ਸੀ ਪਿੱਪਲ ਦੇ ਪੱਤੇ। ਤੇ ਆਪਾਂ ਸਭ ਤੋਂ ਪਹਿਲਾਂ ਉੱਥੋਂ ਪਿੱਪਲ ਦੇ ਪੱਤੇ ਤੋੜ ਕੇ ਲਿਆਉਂਦੇ ਹਾਂ, ਕਿਉਂਕਿ ਸਾਡੇ ਪਾਰਕ ਦੀ ਪਰਲੀ ਸਾਈਡ ਤੇ ਪਿੱਪਲ ਲੱਗਾ ਆ ਤੇ ਉਹ ਪੱਤੇ ਲੈ ਕੇ ਆਉਂਦੇ ਆ। ਤੇ ਮੀਂਹ ਜਿਹੜਾ ਉਹ ਵੱਧਦਾ ਜਾ ਰਿਹਾ, ਤੇ ਫਿਰ ਆਪਾਂ ਚੁੱਲ੍ਹੇ ਤੇ ਤਿਆਰ ਕਰਾਂਗੇ ਜੀ ਖੀਰ ਪੂੜੇ। ਤੇ ਪਿੱਪਲ ਤਾਂ ਹੋਰ ਵੀ ਹੈਗੇ ਸੀਗੇ, ਪਰ ਹੁਣ ਮੈਂ ਕਿਹਾ ਬਾਰਿਸ਼ 'ਚ ਦੂਰ ਕਿੱਥੇ ਜਾਣਾ, ਇਹ ਹੈਗਾ ਪਾਰਕ ਦੇ ਵਿੱਚ ਆ ਤੇ ਇੱਥੋਂ ਹੀ ਆਪਾਂ ਤੋੜ ਲੈਣੇ ਪੱਤੇ ਇੱਕ ਦੋ। ਇਹ ਕਿਉਂ ਪੱਤੇ ਵਰਤੇ ਜਾਂਦੇ ਸੀਗੇ ਤੇ ਇਹ ਪੁਰਾਣੀਆਂ ਬੀਬੀਆਂ ਭੈਣਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਪੱਤੇ ਜਿਹੜੇ ਥੋੜੇ ਜਿਹੇ ਹਾਰਡ ਹੋਣ ਤੇ ਫੇਰ ਹੀ ਜਿਹੜੇ ਕੰਮ ਕਰਦੇ। ਹੁਣ ਇਹ ਆਪਾਂ ਪੱਤੇ ਤੋੜ ਲਏ ਆ ਤੇ ਆਪਾਂ ਲੈ ਕੇ ਚੱਲਦੇ ਆਂ ਅੰਦਰ। ਜੀ ਆਪਾਂ ਅੰਦਰ ਚੱਲਦੇ ਆਂ, ਪਹਿਲਾਂ ਘੋਲ ਵਗੈਰਾ ਤਿਆਰ ਕਰਦੇ ਆਂ। ਉਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕਰਨਾ ਉਹ ਵੀ ਤੁਹਾਨੂੰ ਸਾਰਾ ਵੀਡੀਓ 'ਚ ਦੱਸਾਂਗੇ, ਵੀਡੀਓ 'ਚ ਬਣੇ ਰਹੋ, ਮਜ਼ਾ ਆਊਗਾ। ਕਿਉਂਕਿ ਕਿੰਨੇ ਦਿਨ ਹੋ ਗਏ ਮੇਰੇ ਬੱਚੇ ਮੰਗ ਰਹੇ ਸੀ ਨਾਲੇ ਮੰਮਾ ਖੀਰ ਪੂੜੇ ਬਣਾਈਏ। ਤੇ ਹੁਣ ਮੀਂਹ ਦੇਖੋ ਕਿੱਡਾ ਕਿੱਡਾ ਮੋਟਾ ਆ ਗਿਆ। ਹੁਣ ਆਪਾਂ ਆ ਚੁੱਕੇ ਹਾਂ ਜੀ ਚੌਂਕੇ ਚੁੱਲ੍ਹੇ 'ਚ। ਚੁੱਲ੍ਹੇ ਨੂੰ ਆਪਾਂ ਪਰੌਲਾ ਫੇਰ ਲਿਆ। ਆਪਾਂ ਪੂੜਿਆਂ ਦਾ ਸਮਾਨ ਲੈ ਆਏ ਸੀਗੇ ਤੇ ਕਿਹੜਾ ਕਿਹੜਾ ਸਮਾਨ ਆਪਾਂ ਨੂੰ ਚਾਹੀਦਾ ਪੂੜਿਆਂ ਵਾਸਤੇ ਉਹ ਆਪਾਂ ਤੁਹਾਨੂੰ ਦੱਸ ਦਿੰਨੇ। ਆਪਾਂ ਲਿਆ ਜੀ ਇੱਕ ਡੋਂਗਾ ਕਣਕ ਦਾ ਆਟਾ, ਤੇ ਇਹ ਆਪਾਂ ਲਿਆ ਜੀ ਵੱਡੀ ਕੌਲੀ ਭਰ ਕੇ ਗੁੜ, ਕਿਉਂਕਿ ਆਪਾਂ ਇਹਦੇ ਵਿੱਚ ਕੱਲਾ ਗੁੜ ਪਾਵਾਂਗੇ। ਜਿਵੇਂ ਤੁਸੀਂ ਕਿਸੇ ਵੇਲੇ ਗੁੜ ਦਾ ਮਿੱਠਾ ਘੱਟ ਹੁੰਦਾ ਨਾ, ਤਾਂ ਕਈ ਲੋਕ ਉਹਦੇ ਵਿੱਚ ਬਾਅਦ ਚ ਖੰਡ ਪਾ ਲੈਂਦੇ ਨੇ, ਤੇ ਆਪਾਂ ਕੱਲਾ ਗੁੜ ਹੀ ਪਾਵਾਂਗੇ। ਤੇ ਨਾਲ ਪੂੜਿਆਂ ਨੂੰ ਪਚਾਉਣ ਤੇ ਉਹਦਾ ਟੇਸਟ ਵਧਾਉਣ ਵਾਸਤੇ ਆਪਾਂ ਲੈ ਰਹੇ ਹਾਂ ਜੀ ਸੌਂਫ, ਅਜਵੈਨ ਤੇ ਥੋੜੇ ਜਿਹੇ ਆਪਾਂ ਲੈ ਰਹੇ ਇਹਦੇ ਵਿੱਚ ਮਗਜ ਤੇ ਇਹ ਥੋੜਾ ਜਿਹਾ ਨਮਕ। ਤੇ ਪੱਤੇ ਆਪਾਂ ਪਹਿਲਾਂ ਤੋੜ ਕੇ ਲੈ ਆਏ ਸੀਗੇ। ਹੁਣ ਸਭ ਤੋਂ ਪਹਿਲਾਂ ਆਪਾਂ ਗੁੜ ਨੂੰ ਇਦਾਂ ਇੱਕ ਬਰਤਨ ਦੇ ਵਿੱਚ ਪਾ ਲਾਂਗੇ। ਇਹ ਵਾਲੀ ਇੱਕ ਕੌਲੀ ਭਰ ਕੇ ਪਹਿਲਾਂ ਪਾਣੀ ਪਾਵਾਂਗੇ ਆਪਾਂ।
ਤੇ ਅੱਧੀ ਕੁ ਕੌਲੀ ਇਹਦੇ ਵਿੱਚ ਮੈਂ ਹੋਰ ਪਾ ਦਿੰਨੀ ਆ। ਜੇ ਗੁੜ ਵਾਲਾ ਪਾਣੀ ਤੁਹਾਡਾ ਥੋੜਾ ਹੋ ਜੇ ਤੇ ਤੁਸੀਂ ਸਿੰਪਲ ਪਾਣੀ ਵੀ ਉਹਦੇ ਵਿੱਚ ਫੇਰ ਇਸਤੇਮਾਲ ਕਰ ਸਕਦੇ ਹੋ। ਤੇ ਆਪਾਂ ਉਦੋਂ ਵੇਖਾਂਗੇ ਕਿ ਇਹਦੇ ਵਿੱਚ ਹੋਰ ਕਿੰਨਾ ਪਾਣੀ ਪੈਣਾ ਜਦੋਂ ਆਪਾਂ ਘੋਲ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਇਹਨੂੰ ਆਪਾਂ ਗੁੜ ਨੂੰ ਚੰਗੀ ਤਰ੍ਹਾਂ ਖੋਰਨਾ, ਜੇ ਮੈਂ ਪਹਿਲਾਂ ਭੰਨ ਲਿਆ ਸੀ ਗੁੜ ਨੂੰ। ਤੇ ਹੁਣ ਇਹਨੂੰ ਆਪਾਂ ਪੁਣ ਲੈਂਦੇ ਆ, ਕਿਉਂਕਿ ਪੁਣਨਾ ਬਹੁਤ ਜ਼ਰੂਰੀ ਹੈ, ਇਹਦੇ ਵਿੱਚ ਕੱਖ ਕਣ ਹੁੰਦੇ ਆ। ਹੁਣ ਆਪਾਂ ਇਹ ਡੋਂਗੇ 'ਚ ਸਾਰਾ ਆਟਾ ਪਾ ਲਿਆ ਤੇ ਹੁਣ ਆਪਾਂ ਇਹ ਜਿਹੜਾ ਗੁੜ ਵਾਲਾ ਪਾਣੀ ਆ, ਇਹਨੂੰ ਥੋੜਾ ਥੋੜਾ ਪਾਉਂਦੇ ਹੋਏ ਇਹਨੂੰ ਘੋਲਾਂਗੇ ਆਪਾਂ। ਇਹਦਾ ਸਮੂਥ ਜਿਹਾ ਬੈਟਰ ਬਣਾਉਣਾ ਆਪਾਂ। ਹੁਣ ਇੱਥੇ ਤੁਸੀਂ ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਮਿਕਸ ਕਰਨਾ। ਜੇ ਤੁਸੀਂ ਇੱਕਦਮ ਪਾਣੀ ਪਾਤਾ ਸਾਰਾ ਹੀ ਤੇ ਇਹਦੀਆਂ ਗੰਢਾਂ ਜਿਹੀਆਂ ਬੱਝ ਜਾਣੀਆਂ, ਫਿਰ ਇਹਦੀ ਜਿਹੜੀ ਗੰਢ ਮਾਰਨੀ ਬਹੁਤ ਔਖੀ ਹੋ ਜਾਂਦੀ ਹੈ। ਕਈ ਭੈਣਾਂ ਤੇ ਜਿਵੇਂ ਗ੍ਰਾਈਂਡਰ ਦੇ ਵਿੱਚ ਚਾਹੇ ਮਿਕਸਰ ਦੇ ਵਿੱਚ ਇਦਾਂ ਇਹਨੂੰ ਮਿਕਸ ਕਰ ਲੈਂਦੀਆਂ ਵੀ ਜਾਣੀ ਕਿ ਇਹਦਾ ਸਮੂਥ ਜਿਹਾ ਬੈਟਰ ਬਣੇ। ਤੁਸੀਂ ਕਿਸੇ ਤਰ੍ਹਾਂ ਵੀ ਮਿਕਸ ਕਰ ਸਕਦੇ ਹੋ, ਜੇ ਹੱਥ ਨਾਲ ਤੁਸੀਂ ਚੰਗੀ ਤਰ੍ਹਾਂ ਇਹਨੂੰ ਕਰ ਸਕਦੇ ਹੋ ਮਿਕਸ, ਹੱਥ ਨਾਲ ਕਰ ਲਓ, ਨਹੀਂ ਤੇ ਤੁਸੀਂ ਗ੍ਰਾਈਂਡਰ ਜਾਰ 'ਚ ਪਾ ਕੇ ਉਹਦੇ ਵਿੱਚ ਮਿਕਸ ਕਰ ਲੈਣਾ, ਚਾਹੇ ਹੈਂਡੀ ਵਗੈਰਾ ਦੀ ਤੁਸੀਂ ਵਰਤੋਂ ਕਰ ਸਕਦੇ ਹੋ। ਹੁਣ ਬੈਟਰ ਆਪਣਾ ਤਿਆਰ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ ਇਦਾਂ ਦੀ ਇਹਦੀ ਥਿਕਨੈਸ ਚਾਹੀਦੀ ਹੈ। ਇਹ ਦੇਖੋ, ਇਹਦੇ ਵਿੱਚ ਆਪਾਂ ਅੱਧਾ ਕੁ ਜੱਗ ਸਿੰਪਲ ਪਾਣੀ ਹੋਰ ਲਿਆ ਸੀ ਤੇ ਇੰਨਾ ਕੁ ਪਾਣੀ ਜਿਹੜਾ ਰਹਿ ਗਿਆ ਤੇ ਬਾਕੀ ਜਿਹੜਾ ਪਾਣੀ ਇਹ ਚ ਲੱਗ ਗਿਆ। ਤੇ ਹੁਣ ਆਪਾਂ ਜਿਹੜਾ ਸਮਾਨ ਤੁਹਾਨੂੰ ਦੱਸਿਆ ਸੀਗਾ, ਸੌਂਫ, ਅਜਵਾਇਣ, ਇਹਨੂੰ ਆਪਾਂ ਥੋੜਾ ਜਿਹਾ ਰਗੜ ਕੇ ਪਾਵਾਂਗੇ, ਨਹੀਂ ਤੇ ਬੱਚੇ ਜਿਹੜੇ ਖਾਣ ਲੱਗਿਆ ਨੁਕਤਾਚੀਨੀ ਜਿਹੀ ਕਰਦੇ ਵੀ ਕੱਢ ਲੈਂਦੇ ਆ। ਵਿੱਚ ਜਿਹੜੀਆਂ ਦੋ ਹਰੀਆਂ ਲਾਚੀਆਂ ਵੀ ਮੈਂ ਪਾ ਰਹੀ ਹਾਂ, ਉਹਨਾਂ ਨੂੰ ਆਪਾਂ ਕੁੱਟ ਲਾਂਗੇ ਚੰਗੀ ਤਰ੍ਹਾਂ ਇਹਦੇ ਵਿੱਚ। ਡੇਢ ਚਮਚ ਮੈਂ ਲਿਆ ਸੌਂਫ ਦਾ ਤੇ ਅੱਧਾ ਚਮਚ ਆਪਾਂ ਲਵਾਂਗੇ ਅਜਵਾਇਣ ਦਾ। ਹੁਣ ਇਹਨੂੰ ਆਪਾਂ ਥੋੜਾ ਜਿਹਾ ਦਰੜਫੜ ਕਰ ਲੈਨੇ ਤਾਂ ਕਿ ਬੱਚੇ ਨੂੰ ਕੱਢਣ ਦਾ ਮੌਕਾ ਨਾ ਮਿਲੇ। ਹੁਣ ਇਹ ਆਪਾਂ ਸੌਂਫ, ਅਜਵਾਇਣ ਤੇ ਲਾਚੀ ਜਿਹੜੀ ਆ ਦਰੜਫੜ ਯਾਨੀ ਕਿ ਕੁੱਟੀ ਸੀ, ਉਹਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹ ਆਪਾਂ ਲਾਸਟ ਤੇ ਸਾਰਾ ਕੁਝ ਪਾਉਣਾ ਵਾ, ਜਦੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਨੂੰ ਤਿਆਰ ਕਰ ਲੈਣਾ। ਜੇ ਤੁਸੀਂ ਪਹਿਲਾਂ ਪਾਤੀ ਤੇ ਇਹਦੀ ਜਿਹੜੀ ਗੁਠਲੀ ਆ ਉਹ ਨਹੀਂ ਮਰਨੀ। ਇਹ ਆਪਸ਼ਨਲ ਆ, ਤੁਸੀਂ ਆਪਣੀ ਮਰਜ਼ੀ ਹੈ ਤੇ ਇਹਨੂੰ ਪਾ ਸਕਦੇ ਹੋ, ਨਹੀਂ ਤੇ ਤੁਸੀਂ ਇਕੱਲੀ ਸੌਂਫ ਜਵੈਣ ਪਾ ਕੇ ਹੀ ਬਣਾ ਸਕਦੇ ਹੋ। ਇਹਦੇ ਨਾਲ ਥੋੜਾ ਦੇਖਣ ਨੂੰ ਲੁੱਕ ਵਧੀਆ ਲੱਗਦੀ ਹੈ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਨਮਕ। ਨਮਕ ਦੇ ਨਾਲ ਇਹਦਾ ਟੇਸਟ ਜਿਹੜਾ ਬਹੁਤ ਵਧੀਆ ਹੋ ਜਾਣਾ। ਦੂਜੀ ਜ਼ਿਆਦੀ ਜਿਹੜੀ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈ ਵੀ ਇਹ ਤਵੇ ਤੇ ਚਿਪਕ ਜਾਂਦੇ ਨੇ ਪੂੜੇ, ਉਹ ਤਵੇ ਤੇ ਚਿਪਕੇਗਾ ਨਹੀਂ ਜੇ ਤੁਸੀਂ ਥੋੜਾ ਜਿਹਾ ਨਮਕ ਪਾ ਲਓਗੇ ਤੇ ਟੇਸਟ ਵੀ ਬਹੁਤ ਵਧੀਆ ਹੋ ਜਾਊਗਾ। ਜਿਵੇਂ ਕਈ ਵੇਲੇ ਕੱਲਾ ਮਿੱਠਾ ਜਿਹਾ ਵੀ ਖਾਣ ਨੂੰ ਮਨ ਨਹੀਂ ਕਰਦਾ, ਇਦਾਂ ਜਿਹੜੇ ਪੂੜੇ ਆ ਉਹ ਚੰਗੀ ਤਰ੍ਹਾਂ ਕਰਾਰੇ ਜਿਹੇ ਬਣਨਗੇ। ਹੁਣ ਆਪਣਾ ਇਹ ਜਿਹੜਾ ਬੈਟਰ ਆ ਚੰਗੀ ਤਰ੍ਹਾਂ ਤਿਆਰ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਵੀ ਇਦਾਂ ਰਿਬਨ ਦੀ ਲੇਅਰ ਬਣ ਕੇ ਜਿਵੇਂ ਡਿੱਗਦਾ ਪਿਆ, ਇਦਾਂ ਦਾ ਜਿਹੜਾ ਵਾ ਪੂਰਾ ਬੈਟਰ ਆਪਾਂ ਤਿਆਰ ਕਰਨਾ। ਤੇ ਇਹਨੂੰ ਆਪਾਂ ਢੱਕ ਕੇ ਰੱਖ ਦਿੰਨੇ ਆ ਤੇ ਓਨਾ ਚਿਰ ਆਪਾਂ ਅੱਗ ਬਾਲਦੇ ਹਾਂ। ਤੇ ਅੱਗ ਆਪਾਂ ਮਚਾ ਲਈਏ ਤੇ ਇੱਧਰ ਇਹ ਜਿਹੜੇ ਪੱਤਿਆਂ ਨੂੰ ਆਪਾਂ ਬਣਾ ਲੈਨੇ ਜਿਸ ਤਰ੍ਹਾਂ ਆਪਾਂ ਨੂੰ ਲੋੜ ਆ ਵੀ ਇਹਨੂੰ ਪੂਰਾ ਚੰਗੀ ਤਰ੍ਹਾਂ ਫੈਲਾਉਣਾ। ਕਈ ਤੇ ਅੱਜ ਕੱਲ ਬੀਬੀਆਂ ਕੜਛੀ ਨਾਲ ਫੈਲਾ ਲੈਂਦੀਆਂ ਤੇ ਕਈ ਫੈਲਾਉਂਦੀਆਂ ਗੱਤੇ ਨਾਲ। ਤੇ ਆਪਾਂ ਇਹ ਪੱਤੇ ਲਏ, ਪੱਤੇ ਜਿਹੜੇ ਆ ਇਹ ਸਿੱਧੇ ਰੋਕ ਜਿਹੜਾ ਵਾ ਨਾ ਉਹ ਬਾਹਰਲੇ ਪਾਸੇ ਕਰਨਾ, ਜਿਹੜਾ ਪੁੱਠਾ ਵਾ ਉਹ ਅੰਦਰਲੇ ਪਾਸੇ ਕਰਨਾ। ਦੋ ਪੱਤੇ ਮੈਂ ਜੋੜ ਰਹੀ ਹਾਂ। ਇੱਧਰ ਇਹ ਰੋਕ ਨੂੰ ਜਿਹੜਾ ਤੁਸੀਂ ਕਰਨਾ ਹੈ, ਦੇਖੋ ਇਹ ਜਿਹੜੀ ਚੀਜ਼ ਹੈ ਬਾਹਰਲੀ ਸਾਈਡ ਹੋਣੀ ਚਾਹੀਦੀ ਹੈ। ਇੱਧਰਲੇ ਪਾਸੇ ਥੋੜੀ ਜਿਹੀ ਲੁਬਰੀਕੈਂਟ ਜਿਹੀ ਹੁੰਦੀ ਹੈ, ਇਸ ਕਰਕੇ ਜਿਹੜਾ ਆਟਾ ਇਹਦੇ ਨਾਲ ਘੱਟ ਚਿਪਕਦਾ ਹੈ। ਦੂਜੇ ਪਾਸੇ ਕਲਰ ਇਹਦਾ ਦੇਖ ਸਕਦੇ ਹੋ, ਜੇ ਨਾ ਪਤਾ ਲੱਗੇ ਤੇ ਜਿਹੜਾ ਡਾਰਕ ਕਲਰ ਆ ਉਹ ਤੁਸੀਂ ਬਾਹਰ ਰੱਖਣਾ। ਤੇ ਇਹ ਆਪਣਾ ਬਣ ਗਿਆ ਪੂੜੇ ਨੂੰ ਐ ਫੈਲਾਉਣ ਵਾਸਤੇ। ਤੇ ਇਹ ਜਿਹੜਾ ਵਾ ਮੈਂ ਕੱਪੜਾ ਬੰਨ੍ਹ ਕੇ ਦੇਸੀ ਬੁਰਸ਼ ਬਣਾਇਆ। ਜਿਹੜੀਆਂ ਭੈਣਾਂ ਪੁਰਾਣੀਆਂ ਨੇ ਉਹ ਜ਼ਰੂਰ ਬਣਾਉਂਦੀਆਂ ਹੋਣਗੀਆਂ ਤੇ ਕਮੈਂਟ ਕਰਕੇ ਦੱਸਿਓ ਵੀ ਕਿਹੜੀਆਂ ਕਿਹੜੀਆਂ ਭੈਣਾਂ ਇਦਾਂ ਬਣਾਉਂਦੀਆਂ ਨੇ। ਵੈਸੇ ਤੇ ਅੱਜ ਕੱਲ੍ਹ ਜਿਹੜੇ ਦੂਸਰੇ ਸਿਲੀਕੋਨ ਦੇ ਬੁਰਸ਼ ਜੇ ਚੱਲ ਗਏ ਆ, ਉਹਦੇ ਨਾਲ ਭੈਣਾਂ ਲਾਉਂਦੀਆਂ, ਕੋਈ ਚਮਚੇ ਨਾਲ ਵੀ ਪਾ ਦਿੰਦਾ, ਜਿੱਦਾਂ ਜਿੱਦਾਂ ਤੁਹਾਨੂੰ ਠੀਕ ਲੱਗਦਾ ਤੁਸੀਂ ਪਾ ਸਕਦੇ ਹੋ। ਤੇ ਮੈਂ ਉਹੀ ਜਿਵੇਂ ਮੇਰੀਆਂ ਦਾਦੀਆਂ ਨਾਨੀਆਂ ਬਣਾਉਂਦੀਆਂ ਸੀ ਉਦਾਂ ਹੀ ਮੈਂ ਬਣਾਇਆ। ਹੁਣ ਆਪਾਂ ਤਵੇ ਤੇ ਸਭ ਤੋਂ ਪਹਿਲਾਂ ਤੇਲ ਲਾਉਂਦੇ ਆ ਤੇ ਹੁਣ ਆਪਾਂ ਪਾ ਦਾਂਗੇ ਬੈਟਰ ਇਹਦੇ ਉੱਤੇ। ਪੂੜਾ ਜਿੱਡਾ ਤੁਸੀਂ ਬਣਾਉਣਾ, ਛੋਟਾ ਵੱਡਾ ਉਹ ਤੁਹਾਡੀ ਮਰਜ਼ੀ। ਤੇ ਹੁਣ ਆਪਾਂ ਇਹਦੇ ਨਾਲ ਐ ਫੈਲਾ ਦਾਂਗੇ।
ਜਿਹੜਾ ਕਹਿੰਦੇ ਪਹਿਲਾ ਪੂੜਾ ਚਿੜੀਆਂ ਕਾਵਾਂ ਦਾ ਹੁੰਦਾ, ਉਹਦਾ ਕਾਰਨ ਕੀ ਆ? ਵੀ ਉਹ ਟੁੱਟ ਜਾਂਦਾ ਵਾ ਤਾਂ ਕਰਕੇ ਜਾਂ ਕੋਈ ਹੋਰ ਗੱਲ ਆ?
ਨਹੀਂ, ਟੁੱਟਦਾ ਨਹੀਂ ਹੈ। ਪਹਿਲਾਂ ਵੈਸੇ ਵੀ ਜਿਹੜੀ ਰੋਟੀ ਵੀ ਆਪਾਂ ਬਣਾਈਦੀ ਹੈ ਨਾ, ਉਹ ਆਪਾਂ ਨੂੰ ਚਾਹੀਦੀ ਹੈ ਪਹਿਲਾਂ ਜਾਨਵਰਾਂ ਨੂੰ ਪਾਉਣੀ। ਵੈਸੇ ਵੀ ਖਾਸ ਕਰਕੇ ਮੀਂਹਾਂ ਦੇ ਦਿਨਾਂ ਦੇ ਵਿੱਚ ਜਿਵੇਂ ਬਾਰਿਸ਼ਾਂ ਰਹਿੰਦੀਆਂ ਵਾ ਤੇ ਪੰਛੀ ਵਿਚਾਰੇ ਜਿਹੜੇ ਆਪਣੇ ਆਲਣੇ 'ਚ ਬੈਠੇ ਰਹਿੰਦੇ, ਇਦਾਂ ਆਪਾਂ ਕੁਛ ਨਾ ਕੁਛ ਉਹਨਾਂ ਨੂੰ ਪਾਉਂਦੇ ਰਹਿੰਦੇ। ਮੈਨੂੰ ਲੱਗਦਾ ਤਾਂ ਰੀਤ ਬਣੀ ਹੋਊਗੀ। ਬਾਕੀ ਜੇ ਇਸ ਤੋਂ ਬਿਹਤਰ ਕਿਸੇ ਹੋਰ ਨੂੰ ਪਤਾ ਤੇ ਜ਼ਰੂਰ ਮੈਨੂੰ ਦੱਸਿਓ ਜੀ। ਸਾਈਡਾਂ ਤੇ ਵੀ ਆਪਾਂ ਤੇਲ ਥੋੜਾ ਥੋੜਾ ਲਾ ਦਾਂਗੇ। ਇਹ ਸਟਾਰਟਿੰਗ ਦੇ ਵਿੱਚ ਥੋੜਾ ਜਿਹਾ ਤੇਲ ਵੱਧ ਲਾਉਣਾ ਪੈਂਦਾ, ਜਦੋਂ ਤਵਾ ਫਿਰ ਰਾਸ ਆ ਜੇ ਜਿਵੇਂ ਡੋਸੇ ਵਾਂਗੂ, ਫਿਰ ਘੱਟ ਹੀ ਤੇਲ ਲਾਉਣਾ ਪੈਂਦਾ। ਤੇ ਹੁਣ ਇਹਨੂੰ ਆਪਾਂ ਥੱਲ ਲੈਨੇ। ਚੁੱਲ੍ਹੇ ਦੀ ਸਟਾਰਟਿੰਗ ਦੇ ਵਿੱਚ ਥੋੜੀ ਜਿਹੀ ਅੱਗ ਤੇਜ਼ ਸੀਗੀ ਤੇ ਤਵਾ ਜਿਹੜਾ ਆਪਣਾ ਜ਼ਿਆਦਾ ਗਰਮ ਹੋ ਗਿਆ ਸੀ, ਇਹ ਥੋੜਾ ਜਿਹਾ ਪੂੜਾ ਜਿਹੜਾ ਉਹ ਜਲ ਗਿਆ। ਹੁਣ ਆਪਾਂ ਅੱਗ ਜਿਹੜੀ ਉਹ ਘੱਟ ਕਰ ਦਾਂਗੇ, ਕਿਉਂਕਿ ਜਿਹੜਾ ਵਾ ਪੂੜਾ ਵਾ ਇਹ ਮੱਠੀ ਮੱਠੀ ਅੱਗੇ ਪੱਕੇ ਤਾਂ ਹੀ ਵਧੀਆ ਰਹਿੰਦਾ ਵਾ, ਜਿਹੜਾ ਪਾਣੀ ਚੰਗੀ ਤਰ੍ਹਾਂ ਸੁੱਕੇ, ਯਾਨੀ ਕਿ ਅੰਦਰ ਤੱਕ ਪੱਕ ਜਾਂਦਾ, ਨਹੀਂ ਤੇ ਉੱਤੋਂ ਉੱਤੋਂ ਐ ਸੜ ਜੂਗਾ ਤੇ ਫਿਰ ਵਿੱਚੋਂ ਕੱਚਾ ਜਿਹਾ ਆਟਾ ਜਿਹਾ ਰਹੂਗਾ, ਉਹ ਟੇਸਟ ਨਹੀਂ ਆਉਂਦਾ ਇੰਨਾ ਵਧੀਆ। ਪੂੜਾ ਜਿਹੜਾ ਆਪਣਾ ਦੂਜੀ ਸਾਈਡ ਤੋਂ ਵੀ ਪੱਕ ਗਿਆ ਚੰਗੀ ਤਰ੍ਹਾਂ। ਤੇ ਇਹ ਆਪਾਂ ਜਿਹੜਾ ਗੁੱਡੂ ਨੂੰ ਭੇਜਦੇ ਆ ਚਿੜੀਆਂ ਕਾਵਾਂ ਨੂੰ ਪਾਉਣ ਵਾਸਤੇ। ਗੁੱਡੂ ਬੇਟਾ ਉਰੇ ਆਈ ਆ ਨਾ ਬਾਹਰ, ਥੋੜਾ ਜਿਹਾ ਠੰਡਾ ਕਰਕੇ ਤੇ ਚਿੜੀਆਂ ਕਾਵਾਂ ਨੂੰ ਬੁਰਕੀ ਬੁਰਕੀ ਕਰਕੇ ਪਾਵੇਂ, ਠੀਕ ਹੈ। ਆਪਾਂ ਸਟਾਰਟ ਕਰਾਂਗੇ ਆਪਣੇ ਪੂੜੇ ਬਣਾਉਣੇ। ਇਹ ਅਸੀਂ ਸਰੋਂ ਦੇ ਤੇਲ 'ਚ ਬਣਾ ਰਹੇ ਹਾਂ। ਵੈਸੇ ਇਹ ਪੂੜੇ ਸਰੋਂ ਦੇ ਤੇਲ 'ਚ ਹੀ ਬਣਦੇ ਆ, ਪਰ ਪਿਛਲੀ ਵਾਰੀ ਮੈਨੂੰ ਨਾ ਕਮੈਂਟ ਆ ਗਿਆ ਕਿਸੇ ਭੈਣ ਦਾ, ਕਹਿੰਦੇ ਲੈ ਤੁਸੀਂ ਭਈਆਂ ਵਾਂਗੂ ਨਾ ਸਰੋਂ ਦੇ ਤੇਲ 'ਚ ਪੂੜੇ ਬਣਾਏ ਆ। ਤੇ ਮੈਂ ਕਿਹਾ ਭੈਣੇ ਅਸੀਂ ਤਾਂ ਸ਼ੁਰੂ ਤੋਂ ਹੀ ਸਰੋਂ ਦੇ ਤੇਲ 'ਚ ਹੀ ਬਣਾਉਂਦੇ ਆ, ਤੁਸੀਂ ਦੇਸੀ ਘਿਓ 'ਚ ਬਣਾਉਂਦੇ ਹੋ ਤੇ ਬਣਾ ਸਕਦੇ ਹੋ।
ਆਪਾਂ ਸਾਰੇ ਜਿਹੜੇ ਪੂੜੇ ਬਣਾ ਲੈਣੇ। ਇਹ ਪੂੜੇ ਜਿਹੜੇ ਹੁੰਦੇ ਆ ਬਹੁਤ ਸਬਰ ਦੇ ਨਾਲ ਬਣਦੇ ਆ, ਕਾਹਲੇ ਪੈਣ ਦੀ ਇੱਥੇ ਲੋੜ ਨਹੀਂ ਆ ਕਿਉਂਕਿ ਇਹ ਬਹੁਤ ਸਬਰ ਨਾਲ ਬਣਦੇ ਆ। ਨਿਰਾ ਪਾਣੀ ਸੁਕਾਉਣ ਵਾਲੀ ਗੱਲ ਹੁੰਦੀ ਆ ਤੇ ਉਹ ਵੀ ਮੱਠੀ ਮੱਠੀ ਸੇਕ ਤੇ। ਰੋਟੀ ਆਪਾਂ ਸੇਕ ਜਿਹੜਾ ਥੋੜਾ ਤੇਜ਼ ਕਰਕੇ ਬਣਾ ਲੈਂਦੇ ਆ, ਪਰ ਇਹ ਜਿਹੜੀ ਇਹ ਮੱਠੇ ਮੱਠੇ ਸੇਕ ਤੇ ਬਣਾਉਣੇ ਪੈਂਦੇ ਆ। ਤਾਂ ਹੀ ਪੁਰਾਣੀਆਂ ਬੀਬੀਆਂ ਨੂੰ ਪਹਿਲਾਂ ਬਿਠਾ ਦਿੰਦੇ, ਮਾਈਆਂ ਬੀਬੀਆਂ ਨੂੰ ਵੀ ਚੱਲ ਤੁਸੀਂ ਪੂੜੇ ਬਣਾਓ। ਅੱਜ ਕੱਲ ਦੋ ਰੋਟੀਆਂ ਲਾਉਣੀਆਂ ਆਪਾਂ ਨੂੰ ਔਖੀਆਂ ਹੋ ਜਾਂਦੀਆਂ ਤੇ ਉਦੋਂ ਦੇਖ ਲਓ ਕਿੱਡਾ ਕਿੱਡਾ ਟੱਬਰ ਹੁੰਦਾ ਸੀ ਤੇ ਚੁੱਲ੍ਹੇ ਤੇ ਇਦਾਂ ਪੂੜੇ ਬਣਾਉਣੇ, ਖੀਰਾਂ ਬਣਾਉਣੀਆਂ, ਉਹ ਵਾਲਾ ਸਮਾਂ ਉਹੀ ਸੀਗਾ। ਇੱਕ ਮਾਲ ਪੂੜੇ ਜਿਹੜੇ ਹੁੰਦੇ ਅੱਜ ਕੱਲ ਹਲਵਾਈਆਂ ਤੋਂ ਮਿਲ ਜਾਂਦੇ, ਉੱਥੋਂ ਹੀ ਲੈ ਆਉਂਦੇ ਆ। ਆਹ ਜਿਹੜੇ ਪੂੜੇ ਤੇ ਟ੍ਰੈਡੀਸ਼ਨਲ ਆਪਾਂ ਆਪਾਂ ਛੱਡਦੇ ਹੀ ਜਾ ਰਹੇ ਹਾਂ, ਜਿਹੜਾ ਵੀ ਆਪਾਂ ਘਰੇ ਇਹੋ ਜਿਹੀ ਚੀਜ਼ ਬਣਾਉਂਦੇ ਹੁੰਦੇ ਸੀ ਉਹ ਬੀਬੀਆਂ ਬਣਾਉਂਦੀਆਂ ਨਹੀਂ, ਖਾਸ ਕਰਕੇ ਚੁੱਲ੍ਹੇ ਤੇ। ਇਹਦਾ ਮਜ਼ਾ ਜਿਹੜਾ ਪੂੜਿਆਂ ਦਾ ਆਉਂਦਾ ਉਹ ਚੁੱਲ੍ਹੇ ਤੇ ਹੀ ਆਉਂਦਾ, ਗੈਸ ਤੇ ਉਹ ਮਜ਼ਾ ਨਹੀਂ ਆਉਂਦਾ। ਬਾਕੀ ਆਪਾਂ ਕਿਸੇ ਦਿਨ ਮਾਲ ਪੂੜੇ ਵੀ ਬਣਾਵਾਂਗੇ। ਵੈਸੇ ਆਪਾਂ ਪਿਛਲੇ ਸਾਲ ਜਿਹੜੀ ਬਣਾਈ ਆ ਉਹ ਐਂਡ ਸਕਰੀਨ ਆਪਾਂ ਲਾ ਦਾਂਗੇ, ਬਹੁਤ ਉਹਨੂੰ ਤੁਸੀਂ ਪਿਆਰ ਦਿੱਤਾ ਸੀਗਾ। ਉਹ ਦੇਸੀ ਘਿਓ 'ਚ ਹੀ ਬਣਦੇ ਆ। ਵੈਸੇ ਕਈ ਲੋਕ ਉਹ ਵੀ ਸਰੋਂ ਦੇ ਤੇਲ 'ਚ, ਕਿਉਂਕਿ ਆਪੋ ਆਪਣੀ ਪਹੁੰਚ ਆ। ਹੁਣ ਜਿਵੇਂ ਖੀਰ ਆ, ਕਈ ਲੋਕ ਨਿਰੇ ਦੁੱਧ 'ਚ ਰਿੰਨਦੇ ਆ, ਕਈ ਵਿਚਾਰੇ ਪਾਣੀ ਦੇ ਵਿੱਚ ਵੀ ਚੌਲ ਰਿੰਨ ਕੇ ਬਣਾਉਂਦੇ ਆ। ਜਿੰਨੀ ਤੁਹਾਡੀ ਪਹੁੰਚ ਆ ਤੁਸੀਂ ਉਦਾਂ ਦੀ ਚੀਜ਼ ਬਣਾ ਸਕਦੇ ਹੋ। ਤੇ ਕਿਸੇ ਨੂੰ ਇਹ ਚੀਜ਼ ਦਾ ਕਮੈਂਟ ਨਹੀਂ ਕਰਨਾ ਚਾਹੀਦਾ ਵੀ ਤੁਸੀਂ ਦੇਸੀ ਘਿਓ ਨਹੀਂ ਵਰਤਦੇ, ਤੁਸੀਂ ਸਰੋਂ ਦਾ ਤੇਲ ਵਰਤਦੇ ਹੋ, ਜਾਂ ਤੁਸੀਂ ਆਹ ਨਹੀਂ ਕਰਦੇ, ਉਹ ਨਹੀਂ ਕਰਦੇ। ਦੇਖੋ ਜਿੰਨੀ ਕਿਸੇ ਦੀ ਪਹੁੰਚ ਆ, ਆਪਾਂ ਤੇ ਇਹ ਕਹਿੰਦੇ ਹੁੰਦੇ ਆ ਵੀ ਭਾਵੇਂ ਥੋੜੇ ਤੋਂ ਥੋੜਾ ਚਾਹੇ ਮਾੜੇ ਤੋਂ ਮਾੜਾ ਜਿਹੜਾ ਵਾ ਉਹ ਘਰੇ ਬਣਾ ਕੇ ਚੀਜ਼ ਕਿਵੇਂ ਖਾ ਸਕਦਾ, ਆਪਾਂ ਉਹ ਦੱਸਦੇ ਹੁੰਦੇ ਆ ਵੀ ਘਰੇ ਆਟਾ ਸਾਰਿਆਂ ਦੇ ਹੁੰਦਾ ਹਨਾ, ਗੁੜ ਲਿਆ ਕੇ ਸਰੋਂ ਦਾ ਤੇਲ ਲਿਆ ਕੇ ਤੇ ਤੁਸੀਂ ਆਪਣੀ ਜਿਹੜੀ ਰੀਝ ਵੀ ਪੂਰੀ ਕਰ ਸਕਦੇ ਹੋ, ਰੀਤ ਵੀ ਪੂਰੀ ਕਰ ਸਕਦੇ ਹੋ ਤੇ ਸਵਾਦ ਦੇ ਸਵਾਦ। ਤੇ ਹੁਣ ਇਦਾਂ ਹੀ ਆਪਾਂ ਸਾਰੇ ਪੂੜੇ ਬਣਾ ਲੈਂਦੇ ਆ ਤੇ ਫਿਰ ਮਿਲਦੇ ਆਪਾਂ ਤੁਹਾਨੂੰ। ਖੀਰ ਜਿਹੜੀ ਉਹ ਮੈਂ ਅੰਦਰ ਹੀ ਰੱਖ ਦਿੱਤੀ ਸੀ ਕਿਉਂਕਿ ਮੌਸਮ ਜਿਹੜਾ ਜ਼ਿਆਦਾ ਖਰਾਬ ਹੋ ਗਿਆ ਸੀ। ਵੈਸੇ ਮੇਰੀ ਸਲਾਹ ਸੀਗੀ ਵੀ ਖੀਰ ਵੀ ਆਪਾਂ ਚੁੱਲ੍ਹੇ ਤੇ ਬਣਾਈਏ ਤੇ ਖੀਰ ਆਪਾਂ ਅੰਦਰ ਬਣਾ ਲਈ ਆ। ਖੀਰ ਸਿੰਪਲ ਹੀ ਹੁੰਦੀ ਕਿਉਂਕਿ ਜਿਵੇਂ ਉਹਦੇ ਵਿੱਚ ਆਪਾਂ ਕਿਹੜਾ ਕੋਈ ਖਾਸ ਕਰਨਾ ਸੀਗਾ, ਸਿੰਪਲ ਕਣੀਆਂ ਦੀ ਆਪਾਂ ਖੀਰ ਬਣਾਈ ਆ। ਤੇ ਇਹ ਪੂੜੇ ਜਿਹੜੇ ਟ੍ਰੈਡੀਸ਼ਨਲ ਸੀ ਉਹ ਆਪਾਂ ਤੁਹਾਨੂੰ ਦਿਖਾਤੇ।
ਤੇ ਲਓ ਜੀ, ਆਪਣੀ ਇਹ ਥਾਲੀ ਜਿਹੜੀ ਹੈ ਸੱਜ ਕੇ ਤਿਆਰ ਹੋ ਚੁੱਕੀ ਹੈ। ਇਹ ਆਪਣੇ ਸਪੈਸ਼ਲ ਗੁੜ ਵਾਲੇ ਪੂੜੇ, ਇਹਦੇ ਵਿੱਚ ਆਪਾਂ ਬਿਲਕੁਲ ਖੰਡ ਦਾ ਇਸਤੇਮਾਲ ਨਹੀਂ ਕੀਤਾ। ਤੇ ਇਹ ਹੈਗੀ ਆਪਣੀ ਕਾਜੂ ਬਦਾਮਾਂ ਤੇ ਚੈਰੀ ਵਾਲੀ ਜਿਹੜੀ ਖੀਰ, ਬਹੁਤ ਹੀ ਜ਼ਿਆਦਾ ਟੇਸਟੀ। ਤੇ ਲਓ ਜੀ, ਇਹ ਥਾਲੀ ਜਿਹੜੀ ਉਹ ਤੁਹਾਡੇ ਵਾਸਤੇ ਸੱਜ ਕੇ ਤਿਆਰ ਹੋ ਚੁੱਕੀ ਆ। ਖਾਓ ਤੇ ਟੇਸਟ ਕਰਕੇ ਫਿਰ ਮੈਨੂੰ ਦੱਸਿਓ ਵੀ ਇਹ ਕਿੱਦਾਂ ਦੇ ਬਣੇ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਬਾਕੀ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਵੀ ਲਿਆ ਕਰੋ ਜੇ ਤੁਸੀਂ ਉਹ ਚੀਜ਼ ਬਣਾਉਣੀ ਹੁੰਦੀ ਹੈ, ਕਿਉਂਕਿ ਉਹੀ ਸਵਾਲ ਨਾ ਕਰਿਆ ਕਰੋ। ਵੀਡੀਓ ਜਿਹੜੀ ਆ ਪੂਰੀ ਵਾਚ ਕਰਿਆ ਕਰੋ, ਸਕਿਪ ਕਰਕੇ ਨਾ ਵੀਡੀਓ ਦੇਖਿਆ ਕਰੋ। ਸੋ ਸਾਰੇ ਮੈਨੂੰ ਜਿਹੜੇ ਸਬਸਕ੍ਰਾਈਬ ਕਰਕੇ ਜਰੂਰ ਦੱਸਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਲੇਟੈਸਟ ਵੀਡੀਓ ਦੀ ਨੋਟੀਫਿਕੇਸ਼ਨ ਉਹਨਾਂ ਨੂੰ ਪਹੁੰਚ ਸਕੇ। ਸੋ ਇੱਥੇ ਵੀਡੀਓ ਦਾ ਕਰਦੇ ਜੀ ਆਪਾਂ ਐਂਡ, ਤੇ ਟੇਸਟੀ ਟੇਸਟੀ ਖੀਰ ਪੂੜੇ ਖਾ ਕੇ ਕਰਦੇ ਇੰਜੋਏ। ਮਿਲਦੇ ਹਾਂ ਨੈਕਸਟ ਵੀਡੀਓ, ਤਦ ਤੱਕ ਲਈ ਬਾਏ।